ਜੇ ਕੋਈ ਬੰਦਾ ਪਿੰਡ ਦੇ ਵਿੱਚ ਤੇ ਚਿੱਟੇ ਰੰਗ ਦੇ ਸੱਥਰ ਵਿਛਾ ਕੇ ਤੇ ਉਹੀ ਬੰਦਾ ਉਸੇ ਪਿੰਡ 'ਚ ਤਿੰਨ ਮੰਜ਼ਲੀ ਕੋਠੀ ਪਾ ਕੇ ਤੇ ਦੀਪਮਾਲਾ ਕਰਦਾ ਹੋਵੇ, ਇਹ ਤਾਂ ਨਹੀਂ ਹੋਣ ਦੇਣਾ। ਉਹਨਾਂ ਦੇ ਘਰੇ ਤਾਂ ਫਿਰ ਬੁਲਡੋਜ਼ਰ ਚੱਲੂਗਾ ਹੀ ਚੱਲੂ।
ਪੰਜਾਬ ਸਰਕਾਰ ਨੇ ਪੰਜਾਬ 'ਚੋਂ ਨਸ਼ੇ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ। ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ 'ਚ ਪੁਲਿਸ ਨੇ ਹੁਣ ਤੱਕ 11,403 FIR ਦਰਜ ਕੀਤੀਆਂ ਨੇ। 18,867 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਕਰੋੜਾਂ ਦੀ ਡਰੱਗ ਮਨੀ ਬਰਾਮਦ ਕੀਤੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਤੇ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਕਾਰਵਾਈ ਵੀ ਕੀਤੀ ਜਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਦੇ ਨਾਲ ਬਣਾਈ ਗਈ ਪ੍ਰਾਪਰਟੀ ਨੂੰ ਵੀ ਨਸ਼ਟ ਕੀਤਾ ਜਾ ਰਿਹਾ ਹੈ।
Dainik Savera ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਬਠਿੰਡਾ ਵਿੱਚ ਵਿਜੀਲੈਂਸ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। DSP ਦੇ ਇੱਕ ਗਨਮੈਨ ਨੂੰ ਰਿਸ਼ਵਤ ਲੈਂਦੇ ਰੰਗੇ ਹੱਥੀਂ ਕਾਬੂ ਕੀਤਾ ਗਿਆ। ਉਸ ਦੀ ਗੱਡੀ ਵਿੱਚੋਂ ਹੀ ਰਿਸ਼ਵਤ ਦੇ 1 ਲੱਖ ਰੁਪਏ ਬਰਾਮਦ ਕੀਤੇ ਗਏ। ਇੱਕ ਮਹਿਲਾ ਵੱਲੋਂ ਕੀਤੀ ਗਈ ਸ਼ਿਕਾਇਤ ਦੇ ਆਧਾਰ ਤੇ ਵਿਜੀਲੈਂਸ ਵੱਲੋਂ ਇਹ ਕਾਰਵਾਈ ਕੀਤੀ ਗਈ। ਮਾਮਲਾ ਬਠਿੰਡਾ ਦੇ ਸਬ ਡਿਵੀਜ਼ਨ ਭੁੱਚੋ ਮੰਡੀ ਦਾ ਹੈ, ਜਿੱਥੇ ਇੱਕ DSP Ravinder Singh ਦੇ ਗਨਮੈਨ ਨੂੰ 1 ਲੱਖ ਰੁਪਏ ਰਿਸ਼ਵਤ ਸਮੇਤ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ। ਰਿਸ਼ਵਤ ਦੇ ਪੈਸੇ ਵਿਜੀਲੈਂਸ ਨੇ DSP Ravinder Singh ਦੀ ਗੱਡੀ ਵਿੱਚੋਂ ਬਰਾਮਦ ਕੀਤੇ। Bathinda Vigilence ਦੇ ਇੰਸਪੈਕਟਰ ਅਮਨਦੀਪ ਸਿੰਘ ਨੇ ਦੱਸਿਆ ਕਿ ਉਹਨਾਂ ਕੋਲ ਇੱਕ ਮਹਿਲਾ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਸੀ, ਜਿਸ ਵਿੱਚ ਦੱਸਿਆ ਗਿਆ ਸੀ ਕਿ DSP Bhucho Ravinder Singh ਦੇ ਗਨਮੈਨ ਰਾਜਕੁਮਾਰ ਵੱਲੋਂ ਰਿਸ਼ਵਤ ਦੀ ਮੰਗ ਕੀਤੀ ਗਈ ਹੈ, ਜਿਸ ਦੇ ਬਕਾਇਦਾ ਉਹਨਾਂ ਦੇ ਕੋਲ ਸਬੂਤ ਵੀ ਨੇ। ਉਹਨਾਂ ਦੱਸਿਆ ਕਿ ਮਹਿਲਾ ਦੇ ਕੋਲੋਂ 5 ਲੱਖ ਰੁਪਏ ਰਿਸ਼ਵਤ ਦੀ ਮੰਗ ਕੀਤੀ ਗਈ ਸੀ, ਜੋ 2 ਲੱਖ ਰੁਪਏ ਵਿੱਚ ਸੌਦਾ ਤੈਅ ਹੋ ਗਿਆ, ਜਿਸ ਤੇ ਕਾਰਵਾਈ ਕਰਦੇ ਹੋਏ ਅੱਜ ਵਿਜੀਲੈਂਸ ਟੀਮ ਵੱਲੋਂ 1 ਲੱਖ ਰੁਪਏ ਰਿਸ਼ਵਤ ਲੈਂਦਿਆਂ ਗਨਮੈਨ ਰਾਜਕੁਮਾਰ ਨੂੰ ਗ੍ਰਿਫਤਾਰ ਕੀਤਾ। ਦੋਸ਼ੀ ਦੇ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰ ਲਿਆ ਹੈ ਤੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਹੋਰ ਪੀੜਤ ਮਹਿਲਾ ਨੇ ਵੀ ਕੀ ਦੱਸਿਆ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਪਰਮਜੀਤ ਕੌਰ ਨਾਮ ਹੈ ਜੀ ਮੇਰਾ, ਕਲਿਆਣ ਸੁੱਖੇ ਤੋਂ। ਬਟ ਨਾ 20/5 ਨੂੰ ਮੇਰੇ ਹਸਬੈਂਡ ਤੇ ਦੋਨਾਂ ਬੇਟਿਆਂ ਤੇ ਇਹਨਾਂ ਨੇ ਥਾਣੇ ਥਾਣੇ 'ਚ ਪਰਚਾ ਦਰਜ ਕਰਤਾ ਜੀ, ਜਦ ਕਿ ਉਹ ਬਿਲਕੁਲ ਵੀ ਸੱਚਾਈ ਨਹੀਂ ਸੀ ਉਸ ਪਰਚੇ ਦੇ ਵਿੱਚ। ਮੈਂ ਇਹਨਾਂ ਨੂੰ ਦੁਬਾਰਾ ਆਪਣੀ ਐਪਲੀਕੇਸ਼ਨ ਦਿੱਤੀ SSP ਸਾਹਿਬ ਦੇ ਵੀ ਇਨਕੁਆਰੀ ਵਾਸਤੇ।
ਠੀਕ ਹੈ।
ਉਹ ਮਾਰਕ ਹੋ ਕੇ ਇਹਨਾਂ ਨੂੰ ਆ ਗਈ।
ਠੀਕ ਹੈ।
ਮੈਂ ਇਹਨਾਂ ਕੋਲੇ ਗੇੜੇ ਲਾਈ ਕਾਫੀ।
ਕਿੰਨਾ ਕੋਲ ਆਈ ਸੀ ਜੀ?
DSP Bhucho ਕੋਲੇ ਜੀ।
ਠੀਕ ਹੈ ਜੀ।
ਮੈਂ ਇਹਨਾਂ ਕੋਲ ਗੇੜੇ ਲਾਏ, ਕਹਿੰਦੇ ਜੀ ਬਿਆਨ ਲਿਖਾ ਦਿਓ। ਮੈਂ ਇਹਨਾਂ ਨੂੰ ਸਾਰੇ ਪ੍ਰੂਫ ਦਿੱਤੇ ਜੀ ਵੀ ਨਾ ਤਾਂ ਬੇਟੇ ਇੱਥੇ ਸੀਗੇ, ਨਾ ਹੀ ਗੱਡੀ ਇੱਥੇ ਸੀ ਜਿਹੜੀ ਵਿੱਚ ਪਾਤੀ ਆ।
ਠੀਕ ਹੈ।
ਸਾਰਾ ਇੱਕ ਇੱਕ ਪ੍ਰੂਫ, ਟੋਲ ਪਲਾਜ਼ਿਆਂ ਦੇ ਜਿੱਥੋਂ ਉਹਨਾਂ ਨੇ ਕੇਕ ਲਿਆ, ਉਹਨਾਂ ਦੇ ਨੰਬਰਾਂ ਦੀਆਂ ਲੋਕੇਸ਼ਨਾਂ, ਸਾਰਾ ਕੁਝ ਇਹਨਾਂ ਨੇ ਲੈ ਲਿਆ।
ਬੱਚੇ ਜਮਾ ਇੱਕ ਨੰਬਰ 'ਚ ਆਏ ਵੀ ਨਹੀਂ ਹੈਗੇ ਸੀ ਤੇ ਗਲਤ ਪਰਚਾ ਦਰਜ ਹੋਇਆ। ਉਸ ਦੇ ਬਾਵਜੂਦ ਵੀ ਇਹਨਾਂ ਨੇ ਸਾਤੋਂ 5 ਲੱਖ ਦੀ ਡਿਮਾਂਡ ਕੀਤੀ।
ਕਿਹਨੇ ਕੀਤੀ ਸੀ?
ਇਹ ਕੀਤੀ ਜੀ ਰਾਜਕੁਮਾਰ ਜੀ ਨੇ।
ਠੀਕ ਹੈ।
ਇਹਨਾਂ ਨੇ ਕਿਹਾ ਇਹ ਸੀ ਵੀ ਮੈਨੂੰ ਵੀ DSP ਸਾਹਿਬ ਕਹਿ ਰਹੇ ਆ ਵੀ 5 ਲੱਖ ਰੁਪਏ ਲਵਾਂਗੇ।
ਠੀਕ ਹੈ। ਠੀਕ ਹੈ।
ਉੱਥੋਂ ਘੱਟ ਹੁੰਦੇ 2 ਲੱਖ ਤੇ ਆ ਗਏ ਸੀ।
ਠੀਕ ਹੈ ਜੀ।
ਉਹ 2 ਲੱਖ ਪਿੱਛੇ ਹੁਣ ਮੈਨੂੰ ਇਹਨਾਂ ਨੇ ਬਹੁਤ ਕੰਪੈਲ ਕੀਤਾ 2-3 ਦਿਨ ਵੀ ਜਲਦੀ ਦੇ ਕੇ ਜਾਓ।
ਠੀਕ ਹੈ ਜੀ।
ਉਹਦੇ ਮਾਮਲੇ 'ਚ ਅੱਜ 1 ਲੱਖ ਰੁਪਏ ਮੈਂ ਦਿੱਤਾ ਸੀ ਉਹਦੇ ਵਿੱਚ ਉਹਨਾਂ ਨੂੰ।
ਅੱਛਾ, ਇਹ ਜਿਹੜਾ ਆਪਾਂ ਗੱਲ ਕਰੀਏ, ਕਿਹਦੇ ਕਿਹਦੇ ਮਾਮਲਾ ਦਰਜ ਹੈ ਤੁਹਾਡੇ ਪਰਿਵਾਰ 'ਚ?
ਮੇਰੇ ਦੋ ਬੇਟੇ ਜੀ, ਰੁਪਿੰਦਰ ਸਿੰਘ ਤੇ ਤੀਰਥ ਸਿੰਘ ਤੇ ਹਸਬੈਂਡ ਕੁਲਵਿੰਦਰ ਸਿੰਘ, ਸਰਪੰਚ ਕਲਿਆਣ ਸੁੱਖਾ।
ਹਾਂਜੀ। ਅੱਛਾ ਜੀ। ਸਰਪੰਚ ਮੌਜੂਦਾ ਜਾਂ ਸਾਬਕਾ ਸਰਪੰਚ?
ਸਾਬਕਾ, ਹਾਂਜੀ।
ਤੁਹਾਡੇ ਬੇਟੇ ਕੀ ਕਰਦੇ ਆ ਜੀ?
ਇਹ ਬੇਟੇ ਖੇਤੀ ਕਰਦੇ ਆ ਜੀ।
ਠੀਕ ਹੈ, ਤੇ ਫਿਰ ਇਹ ਤੁਸੀਂ ਰਿਕਾਰਡਿੰਗ ਦਿੱਤੀ ਵੀ?
ਹਾਂਜੀ, ਰਿਕਾਰਡਿੰਗ ਦਿੱਤੀ।
ਠੀਕ।
ਵਿਜੀਲੈਂਸ ਕਾਰਵਾਈ ਤੋਂ ਤੁਸੀਂ ਖੁਸ਼ ਹੋ ਜੀ?
ਹਾਂਜੀ, ਪੂਰੇ ਖੁਸ਼।
ਠੀਕ ਹੈ ਜੀ। ਉਹ ਇਕੱਲਾ ਰਾਜਕੁਮਾਰ ਨੂੰ ਗ੍ਰਿਫਤਾਰ ਕੀਤਾ ਗਿਆ, ਤੁਹਾਨੂੰ ਲੱਗਦਾ DSP involve ਨੇ ਇਸ ਮਾਮਲੇ 'ਚ?
ਸਰ, ਹੁਣ ਇਹ ਤਾਂ ਆਪਦੇ ਆਪ ਸੋਚਣ ਵਾਲੀ ਹੈ ਵੀ ਇੰਨੀ ਰਕਮ ਕੱਲਾ ਰਾਜਕੁਮਾਰ ਤਾਂ ਲੈ ਨਹੀਂ ਰਿਹਾ, ਜਾਂ ਮੈਥੋਂ ਫੜ ਕੇ ਡਿਪਟੀ ਸਾਹਿਬ ਦੀ ਗੱਡੀ ਦੇ ਵਿੱਚ ਰੱਖਦੀ, ਸਰਕਾਰੀ ਦੇ ਵਿੱਚ ਬਿਨਾਂ ਪੁੱਛੇ ਤੋਂ ਤਾਂ ਰੱਖ ਨਹੀਂ ਸਕਦਾ ਸੀ ਉਹ।
ਠੀਕ ਹੈ ਜੀ।
ਇੱਧਰ ਗੱਡੀ ਚੋਂ ਰਿਕਵਰੀ ਹੋਈ ਆ।
ਠੀਕ ਹੈ।
1 ਲੱਖ ਰੁਪਏ।
ਠੀਕ ਹੈ ਸਰ, ਕੀ ਹੈ ਪੂਰਾ ਮਾਮਲਾ? ਤੁਸੀਂ ਇੱਥੇ ਪਹੁੰਚੇ ਹੋ DSP ਪੁੱਛੋ ਦੇ ਆਫਿਸ।
ਇਹ ਪਰਮਜੀਤ ਕੌਰ ਸੀਗੀ, ਵਾਸੀ ਕਲਿਆਣ ਸੁੱਖਾ, ਜ਼ਿਲ੍ਹਾ ਬਠਿੰਡਾ। ਇਹਨਾਂ ਨੇ ਕੰਪਲੇਂਟ ਕੀਤੀ ਸੀ ਸਾਡੇ ਕੋਲੇ ਕਿ ਜਿਹੜਾ ਹੈਗਾ ਉਹਨਾਂ ਦੇ ਖਿਲਾਫ ਜਿਹੜਾ ਹੈ 70 ਨੰਬਰ ਮੁਕੱਦਮਾ 25 ਦਰਜ ਹੋਇਆ ਸੀ ਇਹਨਾਂ ਥਾਣੇ ਵਿੱਚ। ਉਹ ਉਹਨਾਂ ਦੇ ਵਿੱਚ ਜਿਹੜਾ ਹੈਗਾ ਉਹਨਾਂ ਦੇ ਹਸਬੰਡ ਤੇ ਉਹਨਾਂ ਨੂੰ ਉਹਨਾਂ ਦਾ ਸੀ ਵਰਜਨ ਸੀ ਵੀ ਉਹਨਾਂ ਦੇ ਹਸਬੰਡ ਤੇ ਉਹਨਾਂ ਬੱਚਿਆਂ ਨੂੰ ਜਿਹੜਾ ਗਲਤ ਨੋਮੀਨੇਟ ਕੀਤਾ ਹੈਗਾ। ਉਹਨਾਂ ਨੇ ਇਸ ਸੰਬੰਧੀ ਬੇਗੁਨਾਹੀ ਦਰਖਾਸਤ ਲਾਈ ਸੀ, ਜੋ ਜਿਹੜੀ ਹੈਗੀ ਇੱਥੇ ਡਿਪਟੀ ਸਾਹਿਬ ਨੂੰ ਮਾਰਕ ਹੋਈ ਸੀ। ਉਹਦੇ ਸੰਬੰਧ ਜਿਹੜਾ ਹੈਗਾ ਡਿਪਟੀ ਸਾਹਿਬ ਦੇ ਨਾਲ ਜਿਹੜਾ Reader ਹੈਗਾ ਰਾਜਕੁਮਾਰ, ਇਹਨਾਂ ਨੇ ਜਿਹੜਾ ਹੈਗਾ ਉਹ ਦਰਖਾਸਤ ਉਹਨਾਂ ਨੇ ਹੱਕ 'ਚ ਕਰਨ ਵਾਸਤੇ ਜਿਹੜਾ ਹੈਗਾ 2 ਲੱਖ ਰੁਪਏ ਦੀ ਡਿਮਾਂਡ ਕੀਤੀ ਸੀਗੀ ਤੇ ਜਿਹੜਾ ਹੈਗਾ ਲੱਖ ਰੁਪਏ ਅੱਜ ਰਿਸ਼ਵਤ ਲੈਂਦੇ ਸੀ, ਰੰਗੇ ਹੱਥੀਂ ਨੂੰ ਕਾਬੂ ਕੀਤਾ ਹੈ।
ਕੌਣ ਕੌਣ ਲੋਕ ਇਨਵੋਲਵ ਸੀ ਜੀ ਇਸ ਮਾਮਲੇ ਵਿੱਚ?
ਮੁੱਢਲੀ ਤਫਤੀਸ਼ ਜਿਹੜਾ ਹੈਗਾ ਅਸੀਂ ਜਿਹੜਾ ਰਾਜਕੁਮਾਰ ਹੈਗਾ Reader ਹੈ, Reader ਜਿਹੜਾ ਕੰਮ ਕਰਦਾ ਸੀ, ਉਹਨਾਂ ਦਾ ਹੀ ਨਾਮ ਦੇ ਤੋਂ ਉਹਨਾਂ ਦੀ ਰਿਕਵਰੀ ਹੋਈ। ਅੱਗੇ ਅਸੀਂ ਤਫਤੀਸ਼ ਕਰ ਰਹੇ ਹਾਂ ਕਿ ਜੇਕਰ ਹੋਰ ਕਿਸੇ ਦਾ ਨਾਮ ਆਊਗਾ ਤਾਂ
ਸਰ, ਜਿਹੜੇ ਪੈਸੇ ਉਹ ਕਿੱਥੋਂ ਬਰਾਮਦ ਹੋਏ?
ਇਹ ਪੈਸੇ ਜਿਹੜੇ ਹੈਗੇ ਇਹਦੇ ਨੇ ਲੈ ਕੇ ਜਿਹੜਾ ਗੱਡੀ 'ਚ ਰੱਖ ਦਿੱਤੇ ਸੀ ਤੇ ਉਹ ਗੱਡੀ ਦੇ ਵਿੱਚ ਸਾਨੂੰ ਰਿਕਵਰ ਹੋਏ।
ਗੱਡੀ ਕਿਹਦੀ ਹੈ?
ਇਹ ਗੱਡੀ ਜਿਹੜੀ ਹੈਗੀ ਹੈ ਰਿਕਾਰਡ ਮੁਤਾਬਕ ਅਸੀਂ ਚੈੱਕ ਕਰ ਰਹੇ ਹਾਂ, ਜਿਹੜੀ ਉਹ ਇਸ ਵਕਤ ਖੜੀ ਹੈਗੀ ਡਿਪਟੀ ਸਾਹਿਬ ਦਫ਼ਤਰ ਖੜੀ ਹੈਗੀ ਆਫਿਸ ਦੇ ਵਿੱਚ।
ਨਹੀਂ ਵਰਤਦਾ DSP ਪੁੱਛੋ ਰਹੇ ਨੇ?
ਹਾਂ, ਜਿਹੜੀ ਹੈਗੀ ਆ, ਹਾਂ, DSP ਪੁੱਛੋ ਵਰਤ ਰਹੇ, ਪਰ ਅਸੀਂ ਇਹਨੂੰ ਵੈਰੀਫਾਈ ਕਰ ਰਹੇ ਹਾਂ ਕਿ ਜੇਕਰ ਉਹ ਡਿਪਟੀ ਸਾਹਿਬ ਦਾ ਵੀ ਕੋਈ ਰੋਲ ਆਊਗਾ ਤਾਂ ਉਹਨਾਂ ਦੇ ਖਿਲਾਫ ਵੀ ਪ੍ਰੋਪਰ ਜਿਹੜੀ ਹੈਗੀ ਹੈ ਕਾਰਵਾਈ ਕੀਤੀ ਜਾਊ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।